ਸੋਲਾਂ ਸੌ ਕਰੋੜ ਦੇ ਪੈਕੇਜ ਦੇ ਐਲਾਨ ਤੋਂ ਬਾਅਦ ਲਗਾਤਾਰ ਸਿਆਸੀ ਘਮਸਾਨ ਜਾਰੀ ਹੈ ਤੇ ਇੱਕ ਪਾਸੇ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਾਜਪਾ ਹਮੇਸ਼ਾ ਹੀ ਪੰਜਾਬ ਦੇ ਲਈ ਸਟੈਂਡ ਕਰਕੇ ਜਿਹੜੀ ਕਿ ਹਮੇਸ਼ਾ ਉਤਰੀ ਹੈ, ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਮੈਂ ਬੀਜੇਪੀ 'ਚ ਜਦੋਂ ਦਾ ਗਿਆ ਹਾਂ ਤੇ ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਮੈਂ ਇੱਕ ਹਾਰ ਕੇ ਵੀ ਜਿਹੜਾ ਕਿ ਮੰਤਰੀ ਬਣ ਜਾਵਾਂਗਾ, ਪਰੰਤੂ ਜੇ ਮੈਂ ਕਾਂਗਰਸ 'ਚ ਹੁੰਦਾ ਤਾਂ ਮੈਂ ਉੱਥੇ ਇੱਕ ਐਮਪੀ ਬਣ ਕੇ ਰਹਿ ਜਾਂਦਾ। ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਕਈ ਸਵਾਲ ਚੁੱਕੇ ਨੇ ਤੇ ਉੱਥੇ ਹੀ ਬੀਜੇਪੀ ਦੀ ਤਾਰੀਫਾਂ ਦੇ ਪੁਲ ਵੀ ਉਹਨਾਂ ਦੇ ਵੱਲੋਂ ਬੰਨੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆ ਨਾ ਭੰਡ ਦੀ ਸਰਕਾਰ ਹੁੰਦੀ, ਅੱਜ ਸਾਨੂੰ ਆਹ ਦਿਨ ਦੇਖਣੇ ਪੈਂਦੇ?
ਨਹੀਂ।
ਅੱਜ ਇਹ ਜਿਹੜਾ ਭੈਣ ਮੇਰੀ ਕਹਿ ਰਹੀ ਆ ਵੀ ਉਰੇ ਅਫਸਰ ਨਾ ਆਇਆ ਹੋਵੇ, ਨਾ ਇਹਨਾਂ ਨੂੰ ਲਾਈਨ ਤੇ ਤੀਰ ਵਾਂਗੂ ਉਰੇ ਖੜੇ ਹੁੰਦੇ, ਇਹਨਾਂ ਦੀ ਮਜਾਲ ਕੀ ਸੀ? ਅਸੀਂ ਵੀ ਲੋਕ ਪੁਰਾਣੇ ਆ। ਆ ਜਾਖੜ ਸਾਹਿਬ ਦਾ ਪਰਿਵਾਰ ਬੈਠਾ ਏ, ਮੈਂ ਸਰਦਾਰ ਬੇਅੰਤ ਸਿੰਘ ਦਾ ਪੋਤਾ ਖੜਾ, ਸਾਨੂੰ ਪਤਾ ਇਹਨਾਂ ਨੂੰ ਕਿਵੇਂ ਤੀਰ ਵਰਗੇ ਸਿੱਧੇ ਕਰਨਾ, ਕੰਮ ਕਰਨਾ ਹੈ। ਇਸ ਕਰਕੇ ਇਸੇ ਕਰਕੇ ਅਸੀਂ ਲੋਕ ਬੀਜੇਪੀ 'ਚ ਗਏ ਆ। ਉੱਥੇ ਵੀ ਐਮਪੀ ਬਣਦੇ ਸੀ, ਐਮਐਲਏ ਤਾਂ ਹੁਣ ਵੀ ਕਾਂਗਰਸ 'ਚ ਬਣੇ ਹੋਏ ਸੀ ਵੀ। ਪਰ ਲੋਕਾਂ ਦਾ ਕੀ ਕਰੀਏ, ਲੋਕਾਂ ਨੂੰ ਕਿਵੇਂ ਪੰਜਾਬ ਦਿਆਂ ਨੂੰ ਫਾਇਦਾ ਕਰੀਏ? ਹੁਣ ਮੈਂ ਕਈ ਵਾਰ ਮਜ਼ਾਕ 'ਚ ਕਹਿਣਾ ਹੁੰਦਾ, ਮੈਂ ਇਲੈਕਸ਼ਨ ਹਾਰ ਗਿਆ, ਜੇ ਮੈਂ ਕਾਂਗਰਸ 'ਚ ਜਿੱਤ ਜਿੱਤਦਾ ਵੀ ਤਾਂ ਕੀ ਬਣਦਾ? ਐਮਪੀ। ਹੁਣ ਮੈਂ ਇਲੈਕਸ਼ਨ ਹਾਰ ਗਿਆ, ਹਾਰ ਕੇ ਵੀ ਕੀ ਬਣੇ ਹੋਏ ਆ? ਮੰਤਰੀ। ਫਿਰ ਤੁਹਾਨੂੰ ਵੀ ਮੈਂ ਇਹੀ ਬਾਰ-ਬਾਰ ਕਹਿਣਾ ਭਾਈ, ਬੀਜੇਪੀ ਦੇ ਨਾਲ ਆਪਾਂ ਜੇ ਜਾਵਾਂਗੇ, ਬੀਜੇਪੀ ਨਾਲ ਜਾਵਾਂਗੇ, ਉੱਥੇ ਫਾਇਦਾ ਹੀ ਫਾਇਦਾ, ਘਾਟੇ ਵਾਲਾ ਸੌਦਾ ਕੋਈ ਹੈ ਨਹੀਂ। ਇਹਨਾਂ ਦਾ ਕੀ ਕਰੋਗੇ, ਇਹਨਾਂ ਦਾ ਕੀ ਕਰੋਗੇ? ਇੱਧਰ ਮੁਸੀਬਤ ਪੈ ਗਈ, ਹਸਪਤਾਲ ਦਾਖਲ ਹੋ ਜਾਣਗੇ, ਰੱਬ ਨਾ ਕਰੇ ਕਿਸੇ ਨੂੰ। ਮੈਂ ਜਲਾਲਾਬਾਦ ਵਾਲਿਆਂ ਨੂੰ ਗੱਲ ਕਹਿ ਕੇ ਆਇਆ, ਸੰਦੀਪ ਜੀ ਕਹਿੰਦੇ ਕਹਿਣੀ ਨਹੀਂ, ਜਲਾਲਾਬਾਦ ਵਾਲਿਆਂ ਨੂੰ ਕਹਿ ਕੇ ਆਇਆ ਮੈਂ ਸੀਐਮ ਸਾਹਿਬ ਲਈ।
ਇੱਥੇ ਵੀ ਕਹਿ ਦੋ ਜੀ, ਸਾਨੂੰ ਵੀ ਪਤਾ ਲੱਗੇ ਕੀ ਕਿਹਾ।
ਦੇਸੀ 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 ਵਾਲੀ। ਉਹ ਮੈਂ ਕਿਹਾ ਵੀ ਉਧਰੋਂ ਭੇਜ ਦਿਆ ਕਰੋ, ਕਾਹਨੂੰ ਮਾੜੀ ਕੰਮ ਬਿਮਾਰੀ। ਚਲੋ, ਪਰ ਗੱਲ ਇਹ ਆ, ਉਹ ਚੀਫ ਮਿਨਿਸਟਰ, ਉਹ ਆਮ ਆਦਮੀ ਓਨਾ ਚਿਰ ਹੀ ਸੀ ਕਿ ਜਿੰਨਾ ਚਿਰ ਸਰਕਾਰ ਨਹੀਂ ਸੀ। ਓਨਾ ਚਿਰ ਉਹ ਟਿਚਰਾਂ ਕਰਦੇ ਸੀ, ਓਨਾ ਚਿਰ ਹਰ ਨੂੰ ਸਵਾਲ ਕਰਦੇ ਸੀ, ਬੜਾ ਸਵਾਦ ਆਉਂਦਾ ਸੀ, ਤਾੜੀਆਂ ਵੱਜਦੀਆਂ ਸੀ, ਕਿਉਂਕਿ ਜ਼ਿੰਮੇਵਾਰੀ ਪਈ ਨਹੀਂ ਸੀ। ਜਦੋਂ ਜ਼ਿੰਮੇਵਾਰੀ ਪਈ, ਹੁਣ ਪੰਜਾਲੀ ਪਈ, ਤੁਸੀਂ ਲੱਖਾਂ ਦੀਆਂ ਗੱਲਾਂ ਭਾਲਦੇ ਹੋ। ਕੀ ਮਾਵਾਂ ਭੈਣਾਂ ਨੂੰ ਵਾਅਦਾ ਕੀਤਾ ਸੀ? ਜਿਹੜਾ ਬੰਦਾ ਹਜ਼ਾਰ ਨਹੀਂ ਦੇ ਸਕਿਆ, ਹਜ਼ਾਰ ਤੁਸੀਂ ਭਾਲਦੇ ਹੋ, ਤੁਹਾਨੂੰ ਵੀਹ ਵੀਹ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦੇ ਦੂ? ਤੁਸੀਂ ਆਪ ਅੰਦਾਜ਼ਾ ਲਾ ਲਓ, ਜਿਹੜਾ ਹਜ਼ਾਰ ਨਹੀਂ ਦੇ ਸਕਿਆ ਉਹ ਆਪਾਂ ਨੂੰ ਨੁਕਸਾਨ ਦੇ ਦੂ ਫਸਲਾਂ ਦਾ। ਮੈਂ ਕੋਈ ਬਾਹਲੀ ਸਿਆਸੀ ਗੱਲ ਚਲੋ ਕਰਨੀ ਨਹੀਂ, ਕਹਿਣ ਨੂੰ ਬੜਾ ਕੁਛ ਆ। ਰੋਜ਼ ਅਸੀਂ ਉਧਰ ਰਾਹੁਲ ਗਾਂਧੀ ਜੀ ਨੇ ਹੁਣ ਆ ਗਏ, ਉਹ ਕਹਿੰਦੇ ਮੇਰੇ ਕਾਂਗਰਸ 'ਚ ਮੈਨੂੰ ਪਤਾ ਤਿੰਨ ਤਰ੍ਹਾਂ ਦੇ ਘੋੜੇ ਆ ਕਾਂਗਰਸ ਦੇ, ਲੰਗੜੇ ਵੀ ਨੇ, ਵਿਆਹ ਵਾਲੇ ਵੀ ਨੇ, ਰੇਸ ਵਾਲੇ ਵੀ ਨੇ। ਕਿਹਾ ਨਾ? ਤੇ ਅੱਜ ਰਾਹੁਲ ਗਾਂਧੀ ਜੀ ਜਦੋਂ ਪਾਣੀ ਵੀ ਸੁੱਕ ਗਿਆ, ਬ੍ਰਾਂਚ ਆਂਸੂ ਵੀ ਸੁੱਕ ਗਏ, ਹੁਣ ਆ ਗਏ। ਉਹ ਕਿਹੜੇ ਦੇਸ਼ ਗਏ ਸੀ ਸੈਰ ਕਰਨ?
ਮਲੇਸ਼ੀਆ।
ਮਲੇਸ਼ੀਆ।
ਉਧਰ ਵਾਈਸ ਪ੍ਰੈਜ਼ੀਡੈਂਟ ਨੂੰ ਖੜੇ ਕਰ ਗਏ, ਪੱਚੀ ਵੋਟਾਂ ਕਾਂਗਰਸ ਦੀਆਂ ਹੀ ਪੈ ਗਈਆਂ ਬੀਜੇਪੀ ਨੂੰ, ਆਪ ਦੀਆਂ ਵੀ ਗਈਆਂ। ਇਸ ਕਰਕੇ ਮੇਰਾ ਕਹਿਣ ਦਾ ਇਹ ਆ ਵੀ ਇਹ ਤਾਂ ਉਹ ਨੇ ਜਿਨ੍ਹਾਂ ਨੇ ਮੋਦੀ ਇੱਕ ਜਿਹੜਾ ਮੌਕੇ ਤੇ ਖੜਦਾ, ਐਵੇਂ ਨਹੀਂ ਆ। ਟਰੰਪ ਵੱਡੇ ਵੱਡੇ ਬਹੁਤ ਵੱਡੇ ਲੀਡਰ ਨੇ, ਤਾਕਤ ਆ ਦੁਨੀਆ ਦੀ, ਪਰ ਮੋਦੀ ਅੱਜ ਤੱਕ ਟੈਲੀਫੋਨ ਨਹੀਂ ਟਰੰਪ ਦਾ ਚੱਕਦਾ ਵੀ ਮੈਂ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦੇਣਾ। ਕਹਿੰਦਾ ਮੇਰਾ ਸਾਤੋਂ ਦੁੱਧ ਲਓ, ਸਾਤੋਂ ਫਸਲਾਂ ਸਾਤੋਂ ਲਓ, ਉਹ ਕਹਿੰਦਾ ਨਾ। ਇਸ ਕਰਕੇ ਯਕੀਨ ਰੱਖਿਓ, ਵਿਸ਼ਵਾਸ ਰੱਖਿਓ, ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਆ ਸਾਰੀ ਸਾਡੀ ਟੀਮ ਬੈਠੀ ਆ, ਅਸੀਂ ਤੁਹਾਡੇ 'ਚ ਹੀ ਰਹਿਣਾ ਹੈ। ਇਹਨਾਂ ਨੇ ਤੁਹਾਡੇ 'ਚ ਹੀ ਰਹਿਣਾ, ਕਿਤੇ ਭੱਜ ਨਹੀਂ ਸਕਣਾ। ਇਹਨਾਂ ਵਾਂਗੂ ਨਹੀਂ ਵੀ ਗੱਲਾਂ ਕਰਕੇ, ਬੜੇ ਸੋਚ ਸਮਝ ਕੇ ਮੈਂ ਕਹਿ ਰਿਹਾ ਵੀ ਲੌਂਗ ਟਰਮ ਪ੍ਰੋਗਰਾਮ ਆ ਜਿਹੜਾ ਇਹਦਾ, ਕਿਵੇਂ ਇਹ ਜਿਹੜੀ ਸੇਮ ਆ। ਅੱਜ ਮੈਂ ਤੁਹਾਨੂੰ ਦੱਸਾਂ, ਪਿਛਲੇ ਪਿੰਡ ਬਜ਼ੁਰਗਾਂ ਦਾ ਦੇਖ ਨਹੀਂ ਹੁੰਦਾ ਸੀ ਵੀ ਯਾਰ ਅਸੀਂ ਪੰਜਾਬ 'ਚ ਖੜੇ ਹਾਂ, ਕੀ ਹਾਲ ਹੋ ਗਿਆ ਇਹ। ਇਹ ਤਾਂ ਤੁਸੀਂ ਤਕੜੇ ਹੋ, ਆਪਣੇ ਮਨ ਕੈੜੇ ਕਰਕੇ ਖੜੇ ਹੋ। ਜਿਵੇਂ ਆ ਮੇਰਾ ਭਰਾ ਕਿੱਥੇ ਸੀ, ਬੋਲ ਰਿਹਾ ਸੀ ਨੌਜਵਾਨ, ਬੋਲ ਕਿੱਧਰ ਚਲਾ ਗਿਆ ਬਈ? ਸਾਡੇ ਕੋਲ ਭਾਈ ਜ਼ਮੀਨਾਂ ਠੇਕੇ ਤੇ ਲਈਆਂ ਵੀ ਸਾਡਾ ਕੀ ਬਣੂਗਾ ਜੇ ਉਹਨਾਂ ਨੇ ਕਿੱਲਾ ਦੋ ਕਿੱਲਾ ਆਪਦੇ ਤੇ ਦਸ ਕਿੱਲੇ ਹੋਰ ਲੈ ਲਏ, ਉਹਨਾਂ ਦਾ ਕੀ ਬਣੂਗਾ? ਇਸ ਕਰਕੇ ਬਿਲਕੁਲ ਫਿਕਰ ਨਹੀਂ ਕਰਨਾ, ਤੁਹਾਡੇ ਲਈ ਪਾਰਟੀ ਵੀ ਖੜੂਗੀ, ਸਭ ਕੁਝ ਕਰਾਂਗੇ। ਬਾਕੀ ਸੂਬੇ ਦੀਆਂ ਸਰਕਾਰਾਂ, ਚੀਫ ਮਿਨਿਸਟਰ ਨੇ ਜਿਹੜੇ ਦਸ ਦਸ ਵੀਹ ਵੀਹ, ਉਹਨਾਂ ਨੂੰ ਵੀ, ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ, ਉਹ ਵੀ ਆਪਣੇ ਮਦਦ ਕਰਨਗੇ ਹਰ ਤਰ੍ਹਾਂ ਦੀ। ਜਦੋਂ ਅਸੀਂ ਬਾਰਡਰਾਂ ਤੇ ਮਰਦੇ ਹਾਂ, ਅਸੀਂ ਬਾਰਡਰਾਂ ਤੇ ਸਭ ਕੁਝ ਕਰਦੇ ਹਾਂ, ਪੰਜਾਬ ਵਾਲੇ ਸਾਡੇ ਲਈ ਕਿਉਂ ਨਹੀਂ ਆਊਗੇ? ਤੇ ਮੈਂ ਕੁਝ ਦਿਨਾਂ ਬਾਅਦ ਹੀ ਅਸੀਂ ਦੁਬਾਰਾ, ਕਿਉਂਕਿ ਇਸ ਵੇਲੇ ਬਹੁਤ ਹਜੇ ਸਾਰੇ ਤੁਸੀਂ ਬੋਝ ਥੱਲੇ, ਕਿਉਂਕਿ ਹਜੇ ਕੁਝ ਨਹੀਂ ਦਿਖ ਰਿਹਾ। ਹੁਣ ਪਾਣੀ ਕੱਢਣ ਦੇ ਜਿਹੜੇ ਪ੍ਰਬੰਧ ਨੇ, ਉਹਦੇ ਲਈ ਤੁਹਾਨੂੰ ਇਸ ਵੇਲੇ ਮੋਟਰਾਂ ਜਾਂ ਪਾਈਪ ਜਾਂ ਉਹਦਾ ਕੀ ਹਾਲ ਆ?
ਪਾਈਪਲਾਈਨ ਚਾਹੀਦੀ ਜੀ ਘੱਟੋ ਘੱਟ ਸੱਤ ਕਿਲੋਮੀਟਰ ਲੰਬੀ।
ਪੰਪ ਚਾਹੀਦਾ, ਫਿਰ ਉਹ ਪਾਣੀ ਨਿਕਲੂ ਜੀ।
ਫੇਰ ਪਾਣੀ ਨਿਕਲ ਸਕਦਾ ਹੈ ਜੀ। ਸਾਨੂੰ ਅਗਲੀ ਫਸਲ ਦੀ ਕੋਈ ਆਸ ਨਹੀਂ।
ਅੱਛਾ, ਤੁਹਾਨੂੰ ਵੀ ਇੱਥੇ ਪੰਪ ਵੀ ਚਾਹੀਦੇ ਆ, ਪਾਈਪ ਵੀ ਚਾਹੀਦੇ ਆ, ਫਿਰ ਪਾਣੀ ਨਿਕਲਣ ਦੀ
ਉਮੀਦ ਹੈ ਜੀ। ਸੱਤ ਕਿਲੋਮੀਟਰ ਦੂਰ ਜਾ ਕੇ ਪਾਣੀ ਸਿੱਟਾਂਗੇ, ਫਿਰ ਅਸੀਂ ਅਗਲੀ ਫਸਲ ਬੀਜ ਸਕਾਂਗੇ।
ਹਜੇ ਤੱਕ ਆਪਾਂ ਕੋਈ ਇੰਤਜ਼ਾਮ ਐਸਾ ਕੀਤਾ ਨਹੀਂ।
ਡੂਢ ਮਹੀਨੇ ਤੇ ਕੋਈ ਨਹੀਂ ਹੋਇਆ ਜੀ। ਕੋਈ ਆਇਆ ਹੀ ਨਹੀਂ। ਮਹੀਨੇ ਤੇ ਤਾਂ ਅਸੀਂ ਵੇਖੀ ਜਾਂਦੇ ਹਾਂ, ਫੋਟੋ ਖਿਚਾਈ ਜਾਂਦੇ ਹਾਂ।
ਜੇ ਪਾਣੀ ਅੱਛਾ, ਤੁਹਾਨੂੰ ਪਾਈਪ ਤੇ ਪੰਪ
ਪਾਈਪਾਂ ਵੀ ਸੱਤ ਸੱਤ ਕਿਲੋਮੀਟਰ।
ਸੱਤ ਕਿਲੋ। ਚਲੋ, ਅਸੀਂ ਇਹ ਪ੍ਰੋਗਰਾਮ ਬਣਾਵਾਂਗੇ, ਕਿਉਂਕਿ ਦਿਨ ਤੁਹਾਡੇ ਕੋਲ ਥੋੜੇ ਹੀ ਆ। ਜੇ ਤਾਂ ਕਰ ਸਕੇ ਕਰ ਸਕੇ, ਨਹੀਂ ਤਾਂ ਫਿਰ ਉਜੜੀ ਜਾਊ ਸਾਰਾ ਕੁਝ।